Dada ji diyan batan.
<laughs> ਆਓ ਬੱਚਿਓ।
ਦਾਦਾ ਜੀ ਆ ਗਏ ਗੁਰੂ ਘਰ ਤੋਂ?
ਜੀ ਪੁੱਤਰ ਜੀ।
ਹੁਣ ਤੁਸੀਂ ਸਾਨੂੰ ਸਾਖੀ ਸੁਣਾਓ।
<laughs> ਆਓ ਸਾਖੀ ਸੁਣਾਵਾਂ। ਇਹ ਸਾਖੀ ਗੁਰੂ ਅੰਗਦ ਦੇਵ ਜੀ ਦੀਆਂ ਪ੍ਰੀਖਿਆਵਾਂ ਦੀ ਹੈ ਪੁੱਤਰ ਜੀ।
ਜੀ ਦਾਦਾ ਜੀ।
ਜੀ ਦਾਦਾ ਜੀ।
ਪੁੱਤਰ ਜੀ, Guru Nanak Dev Ji ਨੇ ਸਿੱਖੀ ਦੇ ਸਿਖਰ ਦਾ ਨਮੂਨਾ ਪੇਸ਼ ਕਰਨ ਲਈ ਆਪਣੇ ਪੁੱਤਰਾਂ ਅਤੇ ਪਿਆਰੇ ਗੁਰਸਿੱਖਾਂ ਦੀਆਂ ਅਨੇਕਾਂ ਪ੍ਰੀਖਿਆਵਾਂ ਲਈਆਂ, ਜਿਨ੍ਹਾਂ ਵਿੱਚ ਉਹਨਾਂ ਦੇ ਪੁੱਤਰ ਇਸ ਲਈ ਸਫਲ ਨਾ ਹੋ ਸਕੇ ਕਿਉਂਕਿ ਉਹ ਆਪਣੇ ਪਿਤਾ ਨੂੰ ਨਿਰੰਕਾਰ ਦਾ ਰੂਪ ਸਮਝਣ ਦੀ ਬਜਾਏ ਉਹਨਾਂ ਨੂੰ ਆਮ ਸੰਸਾਰੀ ਪਿਤਾ ਦੀ ਨਿਗਾਹ ਨਾਲ ਹੀ ਦੇਖਦੇ ਰਹੇ। ਪੁੱਤਰ ਜੀ, ਜਿਸ ਕਾਰਨ ਉਹ ਗੁਰੂ ਸਾਹਿਬ ਜੀ ਦੇ ਬਚਨ ਕਮਾਉਣ ਵਿੱਚ ਸਫਲ ਨਾ ਹੋ ਸਕੇ।
ਦਾਦਾ ਜੀ, ਗੁਰੂ ਜੀ ਦੇ ਪੁੱਤਰ ਸ਼੍ਰੀ ਚੰਦ ਅਤੇ ਲਖਮੀ ਦਾਸ ਜੀ ਦਾ ਜ਼ਿਕਰ ਕੀਤਾ ਹੈ।
ਪੁੱਤਰ ਜੀ, ਦੂਜੇ ਪਾਸੇ ਗੁਰੂ ਜੀ ਦੇ ਪਿਆਰੇ ਗੁਰਸਿੱਖ ਭਾਈ ਲਹਿਣਾ ਜੀ ਦਾ Guru Nanak Dev Ji ਉੱਪਰ ਇੰਨਾ ਵਿਸ਼ਵਾਸ ਤੇ ਪ੍ਰੇਮ ਸੀ ਕਿ ਉਹ ਉਹਨਾਂ ਨੂੰ ਸਾਰੀ ਕਾਇਨਾਤ ਦਾ ਮਾਲਕ, ਘਟ ਘਟ ਦਾ ਜਾਣਨਹਾਰ ਅਤੇ ਨਿਰੰਕਾਰ ਦਾ ਸਰੂਪ ਸਮਝਦੇ ਸਨ ਅਤੇ ਉਹਨਾਂ ਨੇ Guru Nanak Dev Ji ਦੇ ਬਚਨ ਕਮਾਉਣੇ ਹੀ ਆਪਣੀ ਜ਼ਿੰਦਗੀ ਦਾ ਇੱਕੋ ਇੱਕ ਮਕਸਦ ਬਣਾ ਲਿਆ ਸੀ। ਇਸ ਲਈ ਉਹ ਹਰ ਪ੍ਰੀਖਿਆ ਵਿੱਚ ਸਫਲ ਹੋਏ ਅਤੇ ਅੰਤ ਵਿੱਚ Guru Nanak Dev Ji ਦਾ ਹੀ ਸਰੂਪ ਬਣ ਗਏ।
ਦਾਦਾ ਜੀ, ਭਾਈ ਲਹਿਣਾ ਜੀ ਹੀ ਗੁਰੂ ਅੰਗਦ ਦੇਵ ਜੀ ਸਨ?
<laughs> ਹਾਂ ਪੁੱਤਰ ਜੀ, Guru Nanak Dev Ji ਨੇ ਭਾਈ ਲਹਿਣਾ ਜੀ ਨੂੰ ਬੜੀਆਂ ਕਠਿਨ ਪ੍ਰੀਖਿਆਵਾਂ ਵਿੱਚ ਪਾਇਆ। ਭਾਵੇਂ ਕਿ Guru Nanak Dev Ji ਸਮਰੱਥ ਸਨ ਤੇ ਉਹਨਾਂ ਨੂੰ ਭਾਈ ਲਹਿਣਾ ਜੀ ਦੀਆਂ ਪ੍ਰੀਖਿਆਵਾਂ ਲੈਣ ਦੀ ਕੋਈ ਲੋੜ ਨਹੀਂ ਸੀ। ਉਹ ਜਾਣਦੇ ਸਨ ਕਿ ਭਾਈ ਲਹਿਣਾ ਜੀ ਹੀ ਉਹ ਸਮਰੱਥ ਸਿੱਖ ਹੈ ਜਿਸ ਨੇ ਦੂਜਾ ਗੁਰੂ ਨਾਨਕ ਬਣਨਾ ਹੈ।
ਦਾਦਾ ਜੀ, ਗੁਰੂ ਜੀ ਨੇ ਫਿਰ ਭਾਈ ਲਹਿਣਾ ਜੀ ਦੀਆਂ ਪ੍ਰੀਖਿਆਵਾਂ ਲਿੱਤੀਆਂ।
ਪੁੱਤਰ ਜੀ, ਸਿਰਫ ਲੁਕਾਈ ਨੂੰ ਇਹ ਦਰਸਾਉਣ ਵਾਸਤੇ ਕਿ ਦੋਨਾਂ ਪੁੱਤਰਾਂ ਅਤੇ ਹੋਰ ਗੁਰਸਿੱਖਾਂ ਨੇ ਤਾਂ ਬਚਨ ਪੂਰੀ ਤਰ੍ਹਾਂ ਨਹੀਂ ਪਾਲੇ, ਪਰ ਭਾਈ ਲਹਿਣਾ ਜੀ ਨੇ ਸਾਰੇ ਬਚਨ ਸੱਤ-ਸੱਤ ਕਰਕੇ ਮੰਨੇ ਹਨ।
ਦਾਦਾ ਜੀ, ਇਸ ਲਈ ਭਾਈ ਲਹਿਣਾ ਜੀ ਦੂਜਾ ਗੁਰੂ ਨਾਨਕ ਬਣਨ ਯੋਗ ਸਨ?
ਜੀ ਪੁੱਤਰ ਜੀ, ਭਾਈ ਲਹਿਣਾ ਜੀ ਦੀਆਂ ਕਈ ਪ੍ਰੀਖਿਆਵਾਂ ਗੁਰੂ ਨਾਨਕ ਸਾਹਿਬ ਜੀ ਨੇ ਲਈਆਂ, ਪਰ ਇਤਿਹਾਸ ਦੇ ਪੰਨਿਆਂ ਤੇ ਜੋ ਦਰਜ ਹਨ ਉਹਨਾਂ ਪ੍ਰੀਖਿਆਵਾਂ ਦੇ ਬਾਰੇ ਤੁਸੀਂ ਸੁਣ ਲਵੋ। ਪੁੱਤਰ ਜੀ, ਸਾਨੂੰ ਇਹ ਇਤਿਹਾਸ ਵਿੱਚ ਮਿਲਦਾ ਹੈ ਕਿ ਭਾਈ ਲਹਿਣਾ ਜੀ ਦੀਆਂ 9 ਪ੍ਰੀਖਿਆਵਾਂ Guru Nanak Dev Ji ਨੇ ਲਈਆਂ। ਪੁੱਤਰ ਜੀ, ਭਾਈ ਲਹਿਣਾ ਜੀ ਆਪਣੇ ਪਿੰਡ ਤੋਂ ਗੁਰੂ ਕੇ ਲੰਗਰ ਲਈ ਲੂਣ ਦੀ ਭਾਰੀ ਪੰਡ ਸਿਰ ਤੇ ਚੁੱਕ ਕੇ ਕਰਤਾਰਪੁਰ ਲੈ ਕੇ ਆਏ।
ਅਤੇ ਗੁਰੂ ਨਾਨਕ ਦੇਵ ਜੀ ਬਾਰੇ ਪੁੱਛਿਆ ਤਾਂ ਮਾਤਾ ਸੁਲੱਖਣੀ ਜੀ ਨੇ ਦੱਸਿਆ ਕਿ ਉਹ ਤਾਂ ਖੇਤਾਂ ਨੂੰ ਗਏ ਹੋਏ ਹਨ। ਗੁਰੂ ਜੀ ਝੋਨੇ ਵਿੱਚੋਂ ਨਦੀਨ ਪੁੱਟਣ ਤੇ ਲੱਗੇ ਹੋਏ ਸਨ, ਜੋ ਕਿ ਝੋਨੇ ਵਰਗਾ ਹੀ ਇੱਕ ਘਾਹ ਹੁੰਦਾ ਹੈ, ਜੋ ਝੋਨੇ ਦੀ ਫਸਲ ਦਾ ਨੁਕਸਾਨ ਕਰਦਾ ਹੈ।
ਅੱਛਾ ਦਾਦਾ ਜੀ।
ਅੱਛਾ ਦਾਦਾ ਜੀ।
ਪੁੱਤਰ ਜੀ, ਭਾਈ ਲਹਿਣਾ ਜੀ ਨੇ ਨਦੀਨ ਦੇ ਭੁਲੇਖੇ ਝੋਨੇ ਦੇ ਬੂਟੇ ਪੁੱਟਣੇ ਸ਼ੁਰੂ ਕਰ ਦਿੱਤੇ। ਇਹ ਦੇਖ ਕੇ ਗੁਰੂ ਜੀ ਨੇ ਇਲਾਹੀ ਰਮਜ਼ ਵਿੱਚ ਕਿਹਾ, ਲਹਿਣਾ ਜੀ, ਤੁਸੀਂ ਤਾਂ ਬੂਟੇ ਲਾਉਣੇ ਹਨ, ਪੁੱਟਣੇ ਨਹੀਂ, ਇਸ ਲਈ ਤੁਸੀਂ ਰਹਿਣ ਦਿਓ। ਭਾਵ ਕਿ ਤੁਸੀਂ ਤਾਂ ਅਧਿਆਤਮਿਕ ਗਿਆਨ ਰਾਹੀਂ ਬੇਅੰਤ ਮਨੁੱਖ ਰੂਪੀ ਬੂਟਿਆਂ ਨੂੰ ਧੁਰਾਂ ਰੂਪੀ ਪਰਮਾਤਮਾ ਨਾਲ ਜੋੜਨਾ ਹੈ, ਤੋੜਨਾ ਨਹੀਂ। ਨਦੀਨ ਪੁੱਟੇ ਜਾਣ ਤੋਂ ਬਾਅਦ ਉਸ ਦੀ ਇੱਕ ਵੱਡੀ ਪੰਡ ਬਣ ਗਈ ਤੇ ਨਦੀਨ ਝੋਨੇ ਵਿੱਚੋਂ ਪੁੱਟੇ ਹੋਣ ਕਾਰਨ ਉਸ ਵਿੱਚੋਂ ਗੰਦੇ ਪਾਣੀ ਜਾਣੀ ਕਿ ਚਿੱਕੜ ਦੀਆਂ ਬੂੰਦਾਂ ਚੋਅ ਰਹੀਆਂ ਸਨ। ਜਦੋਂ ਗੁਰੂ ਪਿਤਾ ਜੀ ਨੇ ਆਪਣੇ ਪੁੱਤਰਾਂ ਨੂੰ ਇਹ ਪੰਡ ਚੁੱਕਣ ਲਈ ਕਿਹਾ ਤਾਂ ਕਿ ਉਹ ਨਦੀਨ ਜਾ ਕੇ ਪਸ਼ੂਆਂ ਨੂੰ ਖੁਆਇਆ ਜਾ ਸਕੇ, ਤਾਂ ਪੁੱਤਰਾਂ ਨੇ ਅੱਗੋਂ ਕਿਹਾ ਕਿ ਕਿਸੇ ਹੋਰ ਸਿੱਖ ਨੂੰ ਇਹ ਪੰਡ ਚੁਕਾ ਦਿਓ, ਅਸੀਂ ਇਹ ਮਜ਼ਦੂਰਾਂ ਵਾਲਾ ਕੰਮ ਕਿਉਂ ਕਰੀਏ? ਪੁੱਤਰਾਂ ਤੋਂ ਜਵਾਬ ਮਿਲਣ ਤੋਂ ਬਾਅਦ ਜਦੋਂ ਗੁਰੂ ਜੀ ਨੇ ਭਾਈ ਲਹਿਣਾ ਜੀ ਵੱਲ ਤੱਕਿਆ ਤਾਂ ਉਹਨਾਂ ਨੇ ਝੱਟ ਇਹ ਪੰਡ ਆਪਣੇ ਸਿਰ ਤੇ ਚੁੱਕ ਲਈ ਤੇ ਕਰਤਾਰਪੁਰ ਵੱਲ ਨੂੰ ਚੱਲ ਪਏ। ਪਾਣੀ ਦੀਆਂ ਗੰਦੀਆਂ ਛਿੱਟਾਂ ਉਹਨਾਂ ਦੇ ਕੱਪੜਿਆਂ ਤੇ ਪੈਣ ਨਾਲ ਸਾਰੇ ਕੱਪੜੇ ਚਿੱਕੜ ਨਾਲ ਭਰ ਗਏ।
ਦਾਦਾ ਜੀ, ਤਾਂ ਹੀ ਤਾਂ ਲਹਿਣਾ ਜੀ ਨੂੰ ਗੁਰੂ ਨਾਨਕ ਦੇਵ ਜੀ ਨੇ ਦੂਜਾ ਗੁਰੂ ਨਾਨਕ ਸਾਜਿਆ ਸੀ।
ਬਹੁਤ ਹੁਸ਼ਿਆਰ ਹੋ ਗਏ ਹੋ ਤੁਸੀਂ ਤਾਂ।
ਹਾਂਜੀ ਹਾਂਜੀ ਦਾਦਾ ਜੀ, ਅੱਗੇ ਸੁਣਾਓ।
ਪੁੱਤਰ ਜੀ, ਅੱਗੇ ਸੁਣੋ। ਜਦੋਂ ਮਾਤਾ ਸੁਲੱਖਣੀ ਜੀ ਨੇ ਭਾਈ ਲਹਿਣਾ ਜੀ ਦੇ ਮੈਲੇ ਹੋਏ ਕੱਪੜੇ ਦੇਖੇ ਤਾਂ ਉਹ ਗੁਰੂ ਸਾਹਿਬ ਜੀ ਨੂੰ ਕਹਿਣ ਲੱਗੇ, ਭਾਈ ਲਹਿਣਾ ਜੀ ਤਾਂ ਹੁਣੇ ਲੂਣ ਦੀ ਇੰਨੀ ਭਾਰੀ ਪੰਡ ਚੁੱਕ ਕੇ ਲਿਆਏ ਸਨ ਤੇ ਤੁਸੀਂ ਹੁਣ ਫੇਰ ਇਹਨਾਂ ਨੂੰ ਨਦੀਨ ਦੀ ਇੰਨੀ ਭਾਰੀ ਪੰਡ ਚੁਕਾ ਲਿਆਂਦੀ ਹੈ ਅਤੇ ਇਹਨਾਂ ਦੇ ਕੀਮਤੀ ਪਾਏ ਹੋਏ ਕੱਪੜੇ ਵੀ ਕਿਵੇਂ ਗੰਦੇ ਪਾਣੀ ਦੀਆਂ ਛਿੱਟਾਂ ਪੈ ਕੇ ਚਿੱਕੜ ਨਾਲ ਭਰ ਗਏ ਹਨ। ਪੁੱਤਰ ਜੀ, ਮਾਤਾ ਜੀ ਦੀ ਗੱਲ ਸੁਣ ਕੇ ਗੁਰੂ ਜੀ ਨੇ ਇਲਾਹੀ ਰੰਗਤ ਵਿੱਚ ਮੁਸਕਰਾਉਂਦਿਆਂ ਹੋਇਆਂ ਫਰਮਾਇਆ, ਇਹਨਾਂ ਨੇ ਜੋ ਸਾਰੀ ਸ੍ਰਿਸ਼ਟੀ ਦਾ ਭਾਰ ਆਪਣੇ ਸਿਰ ਤੇ ਚੁੱਕਣਾ ਹੈ, ਇਹ ਉਸ ਦਾ ਅਭਿਆਸ ਕਰ ਰਹੇ ਹਨ ਅਤੇ ਨਾਲੇ ਜਿਸ ਨੂੰ ਤੁਸੀਂ ਗੰਦੇ ਪਾਣੀ ਦੇ ਛਿੱਟੇ ਦੱਸ ਰਹੇ ਹੋ, ਮੈਨੂੰ ਤਾਂ ਇਹਨਾਂ ਦੇ ਕੱਪੜਿਆਂ ਤੇ ਕੇਸਰ ਦੇ ਛਿੱਟੇ ਪਏ ਹੋਏ ਲੱਗਦੇ ਹਨ। ਗੁਰੂ ਨਾਨਕ ਸਾਹਿਬ ਜੀ ਜਾਣਦੇ ਸਨ ਕਿ ਭਾਈ ਲਹਿਣਾ ਜੀ ਇਹ ਜੋ ਕੁਝ ਵੀ ਕਰ ਰਹੇ ਹਨ, ਇਹ ਸਿੱਖਾਂ ਲਈ ਪੂਰਨੇ ਪਾ ਕੇ ਦੱਸ ਰਹੇ ਹਨ ਕਿ ਸਿੱਖੀ ਨੂੰ ਕਿਸ ਤਰ੍ਹਾਂ ਕਮਾਇਆ ਜਾਂਦਾ ਹੈ।
ਦਾਦਾ ਜੀ, ਭਾਈ ਲਹਿਣਾ ਜੀ ਤਾਂ ਬਹੁਤ ਨਿਮਰਤਾ ਵਾਲੇ ਸਨ।
ਹਾਂ ਪੁੱਤਰ ਜੀ, ਹੁਣ ਭਾਈ ਲਹਿਣਾ ਜੀ ਦੀ ਅਗਲੀ ਪ੍ਰੀਖਿਆ ਕੱਲ ਸਕੂਲ ਆਉਣ ਤੋਂ ਬਾਅਦ ਸੁਣ ਲੈਣਾ।
ਹਾਂਜੀ ਹਾਂਜੀ ਦਾਦਾ ਜੀ।
ਹਾਂਜੀ ਹਾਂਜੀ ਦਾਦਾ ਜੀ।
ਦਾਦਾ ਜੀ, ਹਲੇ ਇਹ ਸਾਖੀ ਸਮਾਪਤ ਤਾਂ ਨਹੀਂ ਹੋਈ?
ਨਹੀਂ ਨਹੀਂ, ਹਾਲੇ ਇਸ ਸਾਖੀ ਦੀਆਂ 8 ਪ੍ਰੀਖਿਆਵਾਂ ਹੋਰ ਵੀ ਬਾਕੀ ਹਨ, ਉਹ ਤੁਸੀਂ ਅੱਗੇ ਸੁਣ ਲੈਣਾ।
ਜੀ ਦਾਦਾ ਜੀ।
ਜੀ ਦਾਦਾ ਜੀ।
ਆਓ ਬੱਚਿਓ।
ਜਾਣਨ ਹਾਰ ਜਾਣਨ ਹਾਰ, ਜਾਣਨ ਹਾਰ ਜਾਣਨ ਹਾਰ, ਕਟ ਕਟ ਦੇਹੋ ਜਾਣਨ ਹਾਰ, ਕਟ ਕਟ ਦੇਹੋ ਜਾਣਨ ਹਾਰ। ਸ੍ਰਿਸ਼ਟੀ ਦੇ ਮਾਲਕ ਰੂਪ ਨਿਰੰਕਾਰ, ਸ੍ਰਿਸ਼ਟੀ ਦੇ ਮਾਲਕ ਰੂਪ ਨਿਰੰਕਾਰ, ਲਹਿਣਾ ਜੀ ਰਹੇ ਮੁਖ ਤੋਂ ਚਾਰ। ਜਾਣਨ ਹਾਰ ਜਾਣਨ ਹਾਰ, ਜਾਣਨ ਹਾਰ ਜਾਣਨ ਹਾਰ, ਕਟ ਕਟ ਦੇ ਹੋ ਜਾਣਨ ਹਾਰ, ਕਟ ਕਟ ਦੇ ਹੋ ਜਾਣਨ ਹਾਰ, ਜਾਣਨ ਹਾਰ ਜਾਣਨ ਹਾਰ, ਜਾਣਨ ਹਾਰ ਜਾਣਨ ਹਾਰ। ਬਚਨ ਕਮਾਵਾਂ ਛੱਡ ਹਉ ਮੈਂ ਹੰਕਾਰ, ਬਚਨ ਕਮਾਵਾਂ ਛੱਡ ਹਉ ਮੈਂ ਹੰਕਾਰ, ਹੇ ਬਖਸ਼ਣ ਹਾਰ ਹੇ ਦਾਤਾ। ਜਾਣਨ ਹਾਰ ਜਾਣਨ ਹਾਰ, ਜਾਣਨ ਹਾਰ ਜਾਣਨ ਹਾਰ, ਕਟ ਕਟ ਦੇ ਹੋ ਜਾਣਨ ਹਾਰ, ਕਟ ਕਟ ਦੇ ਹੋ ਜਾਣਨ ਹਾਰ, ਜਾਣਨ ਹਾਰ ਜਾਣਨ ਹਾਰ, ਜਾਣਨ ਹਾਰ ਜਾਣਨ ਹਾਰ, ਕਟ ਕਟ ਦੇ ਹੋ ਜਾਣਨ ਹਾਰ, ਕਟ ਕਟ ਦੇ ਹੋ ਜਾਣਨ ਹਾਰ, ਜਾਣਨ ਹਾਰ ਜਾਣਨ ਹਾਰ।
ਅੱਛਾ ਪਿਆਰੇ ਬੱਚਿਓ, ਇਹ ਦੱਸੋ, Guru Nanak Dev Ji ਨੇ ਸਿੱਖੀ ਦੇ ਸਿਖਰ ਦਾ ਨਮੂਨਾ ਪੇਸ਼ ਕਰਨ ਲਈ ਆਪਣੇ ਪੁੱਤਰਾਂ ਅਤੇ ਪਿਆਰੇ ਗੁਰਸਿੱਖਾਂ ਦੀ ਕਿਸ ਤਰ੍ਹਾਂ ਪਰਖ ਕੀਤੀ? Guru Nanak Dev Ji ਨੇ ਭਾਈ ਲਹਿਣਾ ਜੀ ਦੀਆਂ ਕਿੰਨੀਆਂ ਪ੍ਰੀਖਿਆਵਾਂ ਲਈਆਂ? ਕੌਣ ਬਹੁਤ ਨਿਮਰਤਾ ਵਾਲੇ ਸਿੱਖ ਸਨ? ਪਿਆਰੇ ਬੱਚਿਓ, ਇਸ QR code ਨੂੰ ਸਕੈਨ ਕਰਕੇ ਜਾਂ ਡਿਸਕ੍ਰਿਪਸ਼ਨ ਵਿੱਚ ਦਿੱਤੇ ਲਿੰਕ ਤੇ ਕਲਿੱਕ ਕਰਕੇ ਇਹਨਾਂ ਪ੍ਰਸ਼ਨਾਂ ਦੇ ਜੋ ਸਹੀ ਉੱਤਰ ਦੇਵੇਗਾ, ਲੱਕੀ ਡਰਾਅ ਰਾਹੀਂ ਚੋਣ ਕਰਕੇ ਉਸ ਨੂੰ ਇਨਾਮ ਦਿੱਤਾ ਜਾਵੇਗਾ।
ਜੇ ਤੁਹਾਨੂੰ ਇਹ ਵੀਡੀਓ ਪਸੰਦ ਆਈ ਤੇ ਇਸ ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਕਰੋ ਤੇ ਦਾਦਾ ਜੀ ਦੀਆਂ ਹੋਰ ਵੀਡੀਓਜ਼ ਵੇਖਣ ਲਈ ਇਸ ਚੈਨਲ ਨੂੰ ਸਬਸਕ੍ਰਾਈਬ ਕਰੋ।